ਅੱਜ samrala ਦੀ ਤਹਿਸੀਲ ਕੰਪਲੈਕਸ ਦੀ ਪੁਰਾਣੀ ਇਮਾਰਤ ਦੇ ਵਿੱਚ ਸੈਂਕੜੇ ਵਾਹਨਾਂ ਦਾ ਪੁਰਾਣਾ ਰਿਕਾਰਡ ਪਿਆ ਹੋਣ ਦੀ ਸੂਚਨਾ ਜਦੋਂ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ ਲੱਗੀ ਤਾਂ ਵਿਧਾਇਕ ਨੇ ਮੌਕੇ ਉੱਤੇ ਪਹੁੰਚ ਕੇ ਵੇਖਿਆ ਤਾਂ ਉੱਥੇ 1994 ਦੇ ਆਸ-ਪਾਸ ਦੀਆਂ ਸਰਕਾਰੀ ਵਾਹਨਾਂ ਦੀਆਂ ਸੈਂਕੜੇ ਫਾਈਲਾਂ ਉਸ ਪੁਰਾਣੀ ਬਿਲਡਿੰਗ ਦੇ ਵਿੱਚ ਪਈਆਂ ਸਨ। ਇਹ ਦੇਖ ਕੇ ਵਿਧਾਇਕ ਹੈਰਾਨ ਰਹਿ ਗਏ ਅਤੇ ਕਿਹਾ ਕਿ ਇਸ ਰਿਕਾਰਡ ਦੀ ਸ਼ਰਾਰਤੀ ਅਨਸਰਾਂ ਵੱਲੋਂ ਗਲਤ ਵਰਤੋਂ ਵੀ ਕੀਤੀ ਜਾ ਸਕਦੀ ਹੈ। ਇਸ ਤੋਂ ਬਾਅਦ ਵਿਧਾਇਕ ਨੇ ਤੁਰੰਤ ਐਸਡੀਐਮ ਦਫ਼ਤਰ ਦੇ ਵਿੱਚ ਜਾ ਕੇ ਕਰਮਚਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਕਰਮਚਾਰੀਆਂ ਨੇ ਕਿਹਾ ਕਿ ਇਹ ਰਿਕਾਰਡ ਇਸ ਤਰ੍ਹਾਂ ਬਾਹਰ ਨਹੀਂ ਜਾਣਾ ਚਾਹੀਦਾ ਸੀ। ਜਿਸ ਤਰ੍ਹਾਂ ਵੀ ਇਹ ਰਿਕਾਰਡ ਬਾਹਰ ਗਿਆ, ਇਸ ਦੀ ਜਾਂਚ ਕੀਤੀ ਜਾਵੇਗੀ।
ਜਿਹੜਾ ਇਹ ਅੱਜ ਇੱਕ ਸੈਂਕੜੇ ਆਰਸੀ ਜੋ ਕਿ ਸਰਕਾਰੀ ਜੋ ਕਾਗਜ਼ ਹੁੰਦੇ ਨੇ ਤੇ ਰੁਲ ਰਹੇ ਸੀ ਪੁਰਾਣੇ ਕੋਰਟ ਦੇ ਵਿੱਚ, ਤੁਸੀਂ ਤੇ ਰੇਡ ਮਾਰੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਜਾਂਚ ਦਾ ਵਿਸ਼ਾ, ਮੈਂ ਆਇਆ ਸੀਗਾ ਕਚਹਿਰੀਆਂ ਤੇ ਮੈਂ ਦੇਖਿਆ ਉੱਥੇ ਜਿਹੜੀ ਪਈ ਆ ਆਰਸੀ ਹੈ 1994 ਦੀ, ਪਰ ਕਹਿਣ ਦਾ ਮਤਲਬ ਹੈ ਸਰਕਾਰੀ ਡਾਕੂਮੈਂਟ ਨੇ, ਉਹ ਜਮ੍ਹਾਂ ਹੋਏ ਨੇ, ਹੈ ਨਾ। ਉਹ ਕਿਉਂ ਗਏ, ਕੀ ਨੇ, ਉਹ ਬਾਅਦ ਚ ਦੱਸਣਗੇ ਵੀ ਕਿਵੇਂ ਚਲੇ ਗਏ ਬਾਹਰ, ਰਿਕਾਰਡ ਬਾਹਰ ਗਿਆ ਕਿਵੇਂ ਆ, ਹੈ ਨਾ। ਇਹ ਮਤਲਬ ਜਾਂਚ ਕਰਨੀ ਬਣਦੀ ਆ, ਪਰ ਹੈ ਗਲਤ ਆ, ਨਹੀਂ ਸਰਕਾਰੀ ਰਿਕਾਰਡ ਕੋਈ ਇੱਕ ਬਾਹਰ ਜਾਣਾ ਚਾਹੀਦਾ, ਉਹਦੇ ਵਾਸਤੇ ਆ। ਤੇ ਦੂਜਾ ਕਹਿਣਾ ਆਇਆ ਸੀਗਾ, ਜਿਹੜੀਆਂ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ 2-2 3-3 ਮਹੀਨੇ ਹੋ ਗਏ ਲਾਇਸੈਂਸ ਵਾਲੀ ਕਹਾਣੀ ਵੀ ਸਾਨੂੰ ਮਿਲ ਨਹੀਂ ਰਹੇ, ਇਹਨੂੰ ਦੱਸਿਆ ਵੀ ਸੁਧਰ ਜਾਓ ਭਰਾਵੋ, ਨਾਲ ਦੀ ਨਾਲ ਲਾਇਸੈਂਸ ਜਾਰੀ ਕਰੋ, 15 ਦਿਨ ਤੋਂ ਵੱਧ ਟਾਈਮ ਨਹੀਂ ਪਾਉਣਾ ਹੈਗਾ। ਤੇ ਕੁਛ ਕੁ ਪਤਾ ਚੱਲਿਆ ਵੀ ਕੁਛ ਕੁ ਗਲਤ ਹੋਣ ਲੱਗਿਆ ਹੋਇਆ, ਉਹਦੇ ਵਾਸਤੇ ਭਰਾਵਾਂ ਵਾਂਗੂ ਸਮਝਾਤਾ ਵੀ ਗਲਤ ਜੇ ਹੁੰਦਾ ਉਹਨੂੰ ਬੰਦ ਕਰ ਦਿਓ, ਠੀਕ ਆ। ਇਹੀ ਕਹਿਣਾ ਆਇਆ ਸੀਗਾ।
ਤੁਸੀਂ ਗੱਲਬਾਤ ਕੀਤੀ ਸੀ ਅੰਦਰ ਜਾ ਕੇ, ਜਦੋਂ ਪੁੱਛ ਗਿੱਛ ਕੀਤੀ ਤਾਂ ਕੀ ਕਹਿਣਾ ਚਾਹੁੰਦਾ?
ਉਹਨਾਂ ਨੂੰ ਪਤਾ ਨਹੀਂ, ਕੋਈ ਜਵਾਬ ਨਹੀਂ ਸੀਗਾ ਉਹਨਾਂ ਕੋਲ ਜੋ ਤਸੱਲੀ ਬਖਸ਼ ਹੋ ਸਕੇ। ਬਸ ਉਹਨਾਂ ਨੂੰ ਤਾਂ ਇਹੀ ਸੀ ਵੀ ਹਾਂਜੀ ਬਾਹਰ ਨਹੀਂ ਸੀ ਇਹ ਮੰਨਦੇ ਨੇ ਵੀ ਬਾਹਰ ਨਹੀਂ ਜਾਣੀਆਂ ਚਾਹੀਦੀਆਂ ਸੀਗੀਆਂ, ਬਾਹਰ ਪੈਣੀ ਨਹੀਂ ਹੋਣੀ ਚਾਹੀਦੀਆਂ, ਪਰ ਗਈਆਂ ਕਿਉਂ, ਕਾਰਨ ਕੀ ਆ, ਉਹਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ।
ਸਰਕਾਰੀ ਕਾਗਜ਼ ਨਾ ਸਾਂਭਣਾ ਬਹੁਤ ਵੱਡੀ ਅਣਗਹਿਲੀ ਹੈ, ਮਿਸਯੂਜ਼ ਵੀ ਹੋ ਸਕਦਾ।
ਨਹੀਂ, ਗਲਤ ਆ ਜੀ। ਮਤਲਬ ਸਾਡਾ ਜਦੋਂ ਡਾਕੂਮੈਂਟ ਪਏ ਨੇ ਸਾਡੇ ਕੋਲ, ਸਾਡਾ ਸਾਂਭ ਸੰਭਾਲ ਬਣਦੀ ਆ। ਦੋ ਚੀਜ਼ਾਂ ਨੇ, ਜਾਂ ਸਾਂਭ ਸੰਭਾਲ ਬਣਦੀ ਆ, ਜਾਂ ਮੰਨ ਲਓ ਵੀ ਉਦੋਂ ਬਾਅਦ ਖਤਮ ਦੀ, ਜਾਂ ਨਸ਼ਟ ਕਰਨਾ ਬਣਦਾ। ਇਸ ਤਰ੍ਹਾਂ ਸ਼ਰੇਆਮ ਕਿਤੇ ਗੇਰ ਦੇਣੀ ਆ ਜਾਂ ਹੈ ਨਾ, ਇਹ ਲੋਕਾਂ ਦੇ ਡਾਕੂਮੈਂਟ ਨੇ ਨਿੱਜੀ ਨਾਲ, ਉਹ ਬਹੁਤ ਕੁਛ ਲੱਗਿਆ ਉਹਨਾਂ ਦਾ ਨਾਲ ਜਦੋਂ ਬਣਾਉਂਦੇ ਨੇ ਆਰਸੀ, ਤੇ ਨਹੀਂ ਇਸ ਹਿਸਾਬ ਨਾਲ ਗੇਰਨੀ ਚਾਹੀਦੀ।
ਤੇ ਕਾਰਵਾਈ ਹੋਵੇਗੀ ਇਹਨਾਂ ਤੇ?
ਇਹਨੂੰ ਕਹਿੰਦੇ ਜੀ ਜੋ ਕੁਛ ਵੀ ਇਹ ਗੱਲ ਰੋਂਗ ਹੈ, ਇਹ ਗੱਲ ਹੈਗੀ ਆ, ਇਹ ਪਤਾ ਕਰੀਏ ਪਹਿਲਾਂ, ਹੈ ਨਾ, ਇਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ।
ਕੀ ਨਾਮ ਹੈ ਤੁਹਾਡਾ ਜੀ?
Lucky Kumar.
ਕੀ ਡੈਜ਼ਿਗਨੇਸ਼ਨ ਹੈ ਤੁਹਾਡੀ ਇੱਥੇ?
Data entry operator.
ਜਿਵੇਂ ਕਿ ਇੱਥੇ ਅੱਜ ਵਿਧਾਇਕ ਜੀ ਨੇ ਤਹਿਸੀਲ ਦੇ ਵਿੱਚ ਰੇਡ ਮਾਰੀ ਸੀ, ਸੈਂਕੜੇ ਜੋ ਆਰਸੀ ਦੀਆਂ ਫਾਈਲਾਂ, ਪੁਰਾਣਾ ਰਿਕਾਰਡ ਹੈ ਸਰਕਾਰੀ, ਉਹ ਰੁਲ ਰਿਹਾ ਸੀ।
ਜੀ ਜੀ ਜੀ।
ਤੁਹਾਡੇ ਨਾਲ ਗੱਲਬਾਤ ਕੀਤੀ ਵਿਧਾਇਕ ਦੀ, ਕੀ ਕਹਿਣਾ ਚਾਹੁੰਦੇ?
ਸਰ, ਦੇਖਦੇ ਹਾਂ ਇਹਦੇ ਵਿੱਚ ਕੀ ਅਣਗਹਿਲੀ ਹੋਈ ਆ, ਆਪਾਂ ਦੇਖਦੇ ਹਾਂ ਵੀ ਇਹ ਰਿਕਾਰਡ ਉਹਦਾ ਕਿੱਧਰ ਰਹਿ ਗਿਆ, ਹੈ ਨਾ। ਵੈਸੇ ਤਾਂ ਰਿਕਾਰਡ ਸਾਡੇ ਕੋਲ ਸਾਂਭਿਆ ਪਿਆ ਆ, ਜਿਹੜਾ ਵੀ ਆਰਸੀਆਂ ਦਾ ਰਿਕਾਰਡ ਆ ਜਾਂ ਲਾਇਸੈਂਸ ਦਾ, ਜਿਵੇਂ ਇਹ ਰੂਮ 'ਚ ਪਿਆ ਜਾਂ 9 ਨੰਬਰ ਕਮਰੇ 'ਚ ਪਿਆ, ਉਹ ਦੇਖਦੇ ਹਾਂ ਹੁਣ ਕਿੱਥੇ ਅਣਗਹਿਲੀ ਹੋਈ ਆ ਜਾਂ ਕਿੱਦਾਂ ਫਾਈਲਾਂ ਉੱਧਰ ਪਈਆਂ ਰਹਿ ਗਈਆਂ ਪੁਰਾਣੀਆਂ, ਉਹਦੇ ਬਾਰੇ ਜਾਂਚ ਕਰਾਂਗੇ ਜੀ ਆਪਾਂ।
ਮਿਸਯੂਜ਼ ਵੀ ਹੋ ਸਕਦਾ।
ਮਿਸਯੂਜ਼ ਹੈ ਸਰ, ਇਹਨਾਂ ਦਾ ਹੁਣ ਰਿਕਾਰਡ ਚੜ੍ਹਿਆ ਹੋਇਆ, ਇਹਨਾਂ ਦਾ ਮਿਸਯੂਜ਼ ਨਹੀਂ ਹੋ ਸਕਦਾ ਵੈਸੇ।
ਸਰਕਾਰੀ ਕਾਗਜ਼।
ਹਾਂਜੀ, ਪਰ ਹਾਂ, ਸਰਕਾਰੀ ਰਿਕਾਰਡ ਤਾਂ ਸਰਕਾਰੀ ਆ, ਪਰ ਇਹਨੂੰ ਸਾਂਭਿਆ ਜਾਣਾ ਚਾਹੀਦਾ।